ਮੇਰਾ ਨਾਮ ਪ੍ਰਿਯੰਕਾ ਹੈ।
ਤੇ ਅੱਜ ਤੁਹਾਨੂੰ ਪ੍ਰਮੋਸ਼ਨ ਲੈਟਰ ਮਿਲਿਆ ਹੈ, ਕਿੱਦਾਂ ਦੀ ਕਿੱਦਾਂ ਦੀ
ਹਾਂਜੀ। ਬਹੁਤ ਖੁਸ਼ੀ ਹੋ ਰਹੀ ਹੈ ਸਰ, ਸਾਨੂੰ ਪ੍ਰਮੋਸ਼ਨ ਮਿਲ ਗਈ ਹੈ।
ਕੀ ਕਹਿਣਾ ਚਾਹੁੰਦੇ ਹੋ?
ਬਸ ਅੱਗੇ ਕੰਮ ਅਸੀਂ ਵਧੀਆ ਕਰਕੇ ਕਰਾਂਗੇ ਆਪਣਾ।
ਮੇਰਾ ਨਾਮ ਸੁਰਭੀ ਪਠਾਨੀ ਹੈ, ਮੈਂ ਕੋਆਪਰੇਟਿਵ ਬੈਂਕ ਦੀ EMPLOYEE ਹਾਂ। ਅੱਜ ਸਾਡੀ ਸਾਰਿਆਂ ਦੀ ਪ੍ਰਮੋਸ਼ਨ ਹੋਈ ਹੈ, ਹੁਣ ਮੈਂ ਅਸਿਸਟੈਂਟ ਮੈਨੇਜਰ ਬਣ ਗਈ ਹਾਂ। ਸਾਡੀਆਂ ਹੁਣ ਜਿਹੜੀਆਂ ਪਾਵਰਾਂ ਉਹ ਵੀ ਵੱਧ ਜਾਣਗੀਆਂ ਅਗਾਂਹ ਲਈ ਤੇ ਅਸੀਂ ਹੁਣ ਜਿਹੜੀ ਲੋਕਾਂ ਦੀ ਸੇਵਾ ਉਹ ਵਧੀਆ ਤਰੀਕੇ ਨਾਲ ਕਰ ਸਕਦੇ ਹਾਂ ਔਰ ਸਾਡਾ ਐਜ਼ ਅ ਬ੍ਰਾਂਚ ਮੈਨੇਜਰ ਔਰ ਅਸਿਸਟੈਂਟ ਮੈਨੇਜਰ ਤੇ ਸਾਡਾ ਬੈਂਕ ਜਿਹੜਾ ਉਹ ਬਹੁਤ ਵਧੀਆ ਹੈਗਾ। ਮੈਂ ਲੋਕਾਂ ਨੂੰ ਇਹੋ ਹੀ ਕਹਾਂਗੀ, ਸਾਡੇ ਬੈਂਕ ਨਾਲ ਵੱਧ ਤੋਂ ਵੱਧ ਜੁੜਨ।
ਮੈਡਮ, ਕਿੰਨੀ ਖੁਸ਼ੀ ਕਿੰਨੀ ਕੁ ਅੱਜ?
ਖੁਸ਼ੀ ਤਾਂ ਸਰ ਬਹੁਤ ਜ਼ਿਆਦਾ ਹੈਗੀ ਹੈ, ਇਹਨੂੰ ਤਾਂ ਬਿਆਨ ਨਹੀਂ ਕਰ ਸਕਦੇ। ਜੋ ਤਰੱਕੀ ਹੁੰਦੀ ਹੈ, ਸਾਰਿਆਂ ਨੂੰ ਖੁਸ਼ੀ ਹੁੰਦੀ ਹੈ, ਮਿਹਨਤ ਦਾ ਫਲ ਮਿਲਦਾ ਹੈ। Thank you.
ਹਾਂਜੀ ਸਰ। ਹਾਂਜੀ ਸਰ, ਅੱਜ ਪ੍ਰਮੋਸ਼ਨ ਲੈਟਰ ਜਿਹੜੇ ਦਿੱਤੇ ਗਏ ਆ ਤੇਈ ਜਣਿਆਂ ਨੂੰ,
ਜੀ ਜੀ ਜੀ
ਕੀ ਕਹਿਣਾ ਚਾਹੁੰਦੇ?
ਅ ਦੇਖੋ, ਸਾਡੇ ਕੋਲ ਵੈਕੈਂਸੀਆਂ ਕਾਫੀ ਵੇਕੈਂਟ ਸੀਗੀਆਂ, ਉਹ ਫਿਰ ਫਿਲ ਕਰਨੀਆਂ ਸੀਗੀਆਂ ਤੇ ਬੋਰਡ ਆਫ ਡਾਇਰੈਕਟਰ ਵੱਲੋਂ ਸਾਡੇ ਚੇਅਰਮੈਨ ਸ੍ਰੀ ਵਿਕਰਮ ਸ਼ਰਮਾ ਜੀ, ਪੰਨੂ ਸਾਹਿਬ ਤੇ ਜ਼ਿਲ੍ਹਾ ਮੈਨੇਜਰ ਸਾਹਿਬ ਤੇ ਐਮਡੀ ਮੈਡਮ ਜਿਹੜੇ ਬਹੁਤ ਹੀ ਸਤਿਕਾਰਯੋਗ ਗੁਰਬਖਸ਼ ਕੌਰ ਜੀ ਆ, ਉਹਨਾਂ ਨੇ ਇਹ ਸੋਚਿਆ ਕਿ ਇਹਨਾਂ ਨੂੰ ਆਪਾਂ ਜਲਦੀ ਤੋਂ ਜਲਦੀ ਫਿਲ ਕਰ ਲਿਆ ਜਾਵੇ। ਸੋ ਇਹ ਜਿਹੜੀਆਂ ਵੈਕੈਂਸੀਆਂ ਹੈ, ਇਹਦੇ ਨਾਲ ਹੋਣ ਨਾਲ ਸਾਨੂੰ ਬਹੁਤ ਜ਼ਿਆਦਾ ਫਾਇਦਾ ਹੋਏਗਾ ਬੈਂਕ ਨੂੰ, ਕਿਉਂਕਿ ਜਿੰਨੇ ਵੀ ਇਹ ਬੱਚੇ ਆਪਾਂ ਪ੍ਰਮੋਟ ਕੀਤੇ ਹੈਗੇ ਆ, ਇਹ ਐਜ਼ ਏ ਬ੍ਰਾਂਚ ਮੈਨੇਜਰ ਲਈ ਹੁਣ ਐਲੀਜੀਬਲ ਹੋ ਗਏ ਹੈਗੇ ਆ। ਇਹ ਬ੍ਰਾਂਚਾਂ ਸਾਡੀਆਂ, ਕਿਉਂਕਿ ਛਿਆਹਠ ਬ੍ਰਾਂਚਾਂ ਸਾਡੀਆਂ ਹੁਸ਼ਿਆਰਪੁਰ ਸੀਬੀ ਦੀਆਂ, ਤੇ ਉਹਦੇ ਵਿੱਚ ਇਹ ਹਰ ਜਗ੍ਹਾ ਐਲੀਜੀਬਲ ਆ, ਕਿਉਂਕਿ ਸਾਡੀ ਰਿਟਾਇਰਮੈਂਟ ਕਰੀਬਨ ਸਤਾਈ ਤੱਕ ਰਿਟਾਇਰਮੈਂਟ ਇਹ ਇੰਨੀ ਹੈਗੀ ਆ ਕਿ ਮੈਨੂੰ ਲੱਗਦਾ ਪੰਜਾਹ ਪਰਸੈਂਟ ਸਟਾਫ ਸਾਡਾ ਜਿਹੜਾ ਹੈਗਾ ਉਹ ਰਿਟਾਇਰ ਹੋ ਰਿਹਾ, ਕਿਉਂਕਿ ਇਹ ਪ੍ਰਮੋਸ਼ਨਸ ਬਹੁਤ ਜ਼ਰੂਰੀ ਸੀ। ਇਸ ਕਰਕੇ ਮੈਂ ਇਹ ਕਹਾਂਗਾ, ਜਿਹੜੇ ਬੱਚੇ ਆ ਉਹਨਾਂ ਨੂੰ ਵੀ ਸ਼ੁਭ ਕਾਮਨਾਵਾਂ ਦਿਆਂਗਾ ਕਿ ਉਹ ਆਪਣੇ ਬੈਂਕ ਲਈ ਬਿਹਤਰੀਨ ਕੰਮ ਕਰਨ।
ਹਾਂਜੀ ਸਰ, ਅੱਜ ਪ੍ਰਮੋਸ਼ਨ ਲੈਟਰ ਜਿਹੜੇ ਦਿੱਤੇ ਗਏ ਆ ਬੈਂਕ ਦੇ ਵਿੱਚ।
ਹਾਂਜੀ, ਅੱਜ ਹੁਸ਼ਿਆਰਪੁਰ ਕੋਆਪਰੇਟਿਵ ਬੈਂਕ ਦੇ ਵਿੱਚ ਡਿਪਾਰਟਮੈਂਟ ਦੇ ਵੱਲੋਂ ਜਿਨ੍ਹਾਂ ਲੋਕਾਂ ਨੂੰ ਅੱਜ ਤਰੱਕੀ ਦਿੱਤੀ ਗਈ ਹੈ, ਉਹਨਾਂ ਨੂੰ ਅੱਜ ਪ੍ਰਮੋਸ਼ਨ ਪੱਤਰ ਜਿਹੜੇ ਮਾਨਯੋਗ ਮੈਂਬਰ ਰਾਜ ਸਭਾ ਅਹ, ਲੋਕ ਸਭਾ ਡਾਕਟਰ ਰਾਜਕੁਮਾਰ ਜੀ ਵੱਲੋਂ ਔਰ ਮਾਨਯੋਗ ਐਮਐਲਏ ਹੁਸ਼ਿਆਰਪੁਰ ਸ਼੍ਰੀ ਬ੍ਰਹਮ ਸ਼ੰਕਰ ਜਿੰਪਾ ਜੀ ਵੱਲੋਂ ਦਿੱਤੇ ਗਏ ਨੇ। ਔਰ ਸਾਡੇ ਬਹੁਤ ਸਤਿਕਾਰਯੋਗ ਇਸ ਬੈਂਕ ਦੇ ਚੇਅਰਮੈਨ ਸ਼੍ਰੀ ਵਿਕਰਮ ਸ਼ਰਮਾ ਜੀ ਔਰ ਉਹਨਾਂ ਦੀ ਸਾਰੀ ਡਾਇਰੈਕਟਰ ਸਾਹਿਬਾਨ ਦੀ ਟੀਮ ਵੀ ਇਸ ਮੌਕੇ ਤੇ ਹਾਜ਼ਰ ਹੈ। ਔਰ ਤੇਈ ਜਿਹੜੇ ਬੈਂਕ ਦੇ ਮੁਲਾਜ਼ਮ ਆ ਪੂਰੇ ਡਿਸਟ੍ਰਿਕਟ ਹੁਸ਼ਿਆਰਪੁਰ ਦੇ, ਉਹਨਾਂ ਨੂੰ ਅੱਜ ਕਿਸੇ ਨੂੰ ਅਸਿਸਟੈਂਟ ਡਾਇਰੈਕਟਰ ਔਰ ਕਿਸੇ ਨੂੰ ਅਕਾਊਂਟੈਂਟ ਦੇ ਜਿਹੜਾ ਇਹ ਤਰੱਕੀ ਜਿਹੜੀ ਅੱਜ ਬੈਂਕ ਵੱਲੋਂ ਦਿੱਤੀ ਗਈ ਹੈ। ਮੈਂ ਆਪਣੇ ਵੱਲੋਂ ਬਹੁਤ ਬਹੁਤ ਸਾਰਿਆਂ ਨੂੰ ਵਧਾਈ ਦਿੰਦਾ।
ਹਾਂਜੀ ਸਰ।
ਅੱਜ ਬੜਾ ਖੁਸ਼ੀ ਦਾ ਦਿਨ ਆ। ਪਹਿਲਾਂ ਤਾਂ ਬਹੁਤ ਬਹੁਤ ਮੇਰੇ ਸਾਰਾ ਨੇਤਾ ਸਾਡੇ, ਮੇਰੇ ਵੱਡੇ ਭਰਾ ਸਾਰੇ ਮੇਰੇ ਕੋਲ ਆ ਕੇ ਬਹਿ ਗਏ। ਮੈਂਬਰ ਆਫ ਪਾਰਲੀਮੈਂਟ ਦਾ ਡਾਕਟਰ ਰਾਜਕੁਮਾਰ ਅ, ਘੁੰਮਣ ਸਾਹਿਬ ਦਸੂਹੇ ਤੋਂ, ਐਮਐਲਏ ਸਾਹਿਬ ਡਾਕਟਰ ਬ੍ਰਹਮ ਸ਼ੰਕਰ ਜਿੰਪਾ ਜੀ, ਮੈਂ ਇਹਨਾਂ ਦਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ ਕਰਦਾ ਕਿ ਮੈਂ ਮੇਰਾ ਮਾਣ ਰੱਖਿਆ ਇਹਨਾਂ ਨੇ ਸਾਰਿਆਂ ਨੇ ਆ ਕੇ ਇੱਥੇ। ਬਾਕੀ ਮੈਂ ਵਧਾਈ ਦਿੰਦਾ ਸਾਰੇ ਆਪਣੇ ਜਿਹੜੇ ਲੱਗੇ ਉਹ ਥੱਲੇ ਮੇਰੇ ਹੈਗੇ ਆ, ਉਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ, ਐਫਐਲਸੀ ਵਾਲਿਆਂ ਨੂੰ ਵਧਾਈ ਦਿੰਦਾ, ਲੇਖਕਕਾਰਾਂ ਨੂੰ ਵਧਾਈ ਦਿੰਦਾ, ਅਕਾਊਂਟੈਂਟ ਨੂੰ ਵਧਾਈ ਦਿੰਦਾ, ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ।